ਹੈ ਮਿਲ ਜਾਵੇਗਾ। ਪਰ ਜੇਕਰ ਇੱਥੇ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਪੈਣ ਦੇ ਜਿਹੜੇ ਨਵੇਂ ਅਲਰਟ ਨੇ ਉਹ ਜਾਰੀ ਹੋ ਚੁੱਕੇ ਨੇ। ਬਹੁਤ ਸਾਰੇ ਪੰਜਾਬ ਦੇ ਸ਼ਹਿਰ ਨੇ ਜਿੱਥੇ ਭਾਰੀ ਮੀਂਹ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਪਰ ਜੇਕਰ ਹੋਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸ਼ਹਿਰਾਂ ਦੇ ਵਿੱਚ ਮੌਸਮ ਜਿਹੜਾ ਹੈ ਉਹ ਸੁਹਾਵਣਾ ਰਹੇਗਾ ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਮੀਂਹ ਦੀ ਤਾਂ ਹਲਕੀ ਬੂੰਦਾਬਾਰੀ ਦੱਸੀ ਜਾ ਰਹੀ ਹੈ। ਪਰ ਜੇਕਰ ਆਪਾਂ ਇੱਥੇ ਕਿਸਾਨਾਂ ਦੇ ਪਰਪਸ ਤੋਂ ਸੋਚੀਏ ਤਾਂ ਕਿਸਾਨਾਂ ਦੇ ਲਈ ਇੱਥੇ ਅਲਰਟ ਜਿਹੜਾ ਜਾਰੀ ਹੋਇਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇੱਥੇ ਕਿਸਾਨਾਂ ਦੀਆਂ ਫਸਲਾਂ ਨੂੰ ਪਾਣੀ ਤਾਂ ਮਿਲੇਗਾ, ਪਰ ਦੂਜੇ ਪਾਸੇ ਕਿਸਾਨਾਂ ਨੂੰ ਇੱਥੇ ਅਲਰਟ ਇਹ ਵੀ ਦਿੱਤਾ ਗਿਆ ਹੈ ਕਿ ਇੱਥੇ ਤੁਸੀਂ ਆਪਣੀ ਫਸਲਾਂ ਦਾ ਖਾਸ ਧਿਆਨ ਰੱਖੋ, ਪਾਣੀ ਜਿਹੜਾ ਹੈ ਉਹ ਖੜਨ ਨਾ ਦਿਓ, ਕਿਉਂਕਿ ਪਾਣੀ ਖੜਨ ਦੇ ਨਾਲ ਕਿਤੇ ਨਾ ਕਿਤੇ ਫਸਲ ਜਿਹੜੀ ਹੈ ਉਸ ਦੇ ਵਿੱਚ ਬਿਮਾਰੀ ਆ ਸਕਦੀ ਹੈ ਜਾਂ ਫਸਲਾਂ ਬਰਬਾਦ ਹੋ ਸਕਦੀਆਂ ਨੇ। ਤਾਂ ਇੱਥੇ ਸੰਭਾਵਿਕ ਤੌਰ ਤੇ ਕਿਸਾਨਾਂ ਦੇ ਲਈ ਵੀ ਅਲਰਟ ਹੈ ਤੇ ਦੂਜੇ ਪਾਸੇ ਮੀਂਹ ਦੀ ਮੀਂਹ ਕਰਕੇ ਜਿਹੜੀ ਪਾਣੀ ਦੀ ਕਮੀ ਹੈ ਉਹ ਵੀ ਇੱਥੇ ਖਤਮ ਹੋਣ ਜਾ ਰਹੀ ਹੈ। ਤੇ ਇੱਥੇ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ, ਅੱਜ ਦੀ ਜੋ ਆਪਣੀ ਅਪਡੇਟ ਹੈ ਉਹ ਹੈ ਮੀਂਹ ਦਾ ਅਲਰਟ ਕਿਸਾਨਾਂ ਦੇ ਲਈ ਲੈ ਕੇ ਆਇਆ ਖੁਸ਼ਖਬਰੀ।
ਬਿਲਕੁਲ ਮੈਡਮ, ਦੇਖੋ ਮੌਸਮ ਹੈ, ਮੌਸਮ ਦੇ ਹਿਸਾਬ ਨਾਲ ਜਿਹੜਾ ਸੌਰੀ ਦਿਨ ਹੈ ਜਿਹੜੇ ਦਿਨਾਂ ਦੇ ਹਿਸਾਬ ਨਾਲ, ਮਹੀਨਿਆਂ ਦੇ ਹਿਸਾਬ ਨਾਲ ਮੌਸਮ ਨੇ ਚੱਲਣਾ ਹੁੰਦਾ ਜੀ।
ਹੂੰ ਜੀ।
ਦੇਖੋ ਬਾਰਿਸ਼ਾਂ ਦਾ ਟਾਈਮ ਹੈ, ਸਾਉਣ ਭਾਦੋਂ, ਸਾਉਣ ਨਿਕਲ ਗਿਆ ਭਾਦੋਂ ਆ ਗਈ।
ਹੂੰ ਹਾਂਜੀ।
ਜ਼ਿਆਦਾ ਜਿਹੜੀ ਬਾਰਿਸ਼ਾਂ ਦਾ ਟਾਈਮ ਹੁੰਦਾ ਜੀ ਸਾਉਣ 'ਚ ਜ਼ਿਆਦਾ ਦੱਸਿਆ ਜਾਂਦਾ ਹੈ।
ਹੂੰ
ਪਰ ਕਿਤੇ ਨਾ ਕਿਤੇ ਸਿਸਟਮ ਤੋਂ ਉਲਟ ਜਦੋਂ ਮੌਸਮ ਚਲੇ ਜਾਂਦਾ ਜਾਂ ਸਿਸਟਮ ਤੋਂ ਬਾਹਰ ਚਲੇ ਜਾਂਦਾ, ਕਈ ਵਾਰ ਮੌਸਮ ਡਗਮਗਾ ਜਾਂਦਾ ਹੈ, ਉਹ ਫਿਰ ਭਾਦੋਂ 'ਚ ਜਾ ਕੇ ਜੀ ਜਾਂ ਤਾਂ ਫਿਰ ਜ਼ਿਆਦਾ ਗਰਮੀ ਕਰੂਗਾ ਜਾਂ ਫਿਰ ਜ਼ਿਆਦਾ ਬਾਰਿਸ਼ਾਂ ਕਰੂਗਾ।
ਹੂੰ ਬਿਲਕੁਲ।
ਹੋ ਸਕਦਾ ਹੈ ਜਿਹੜਾ ਮੌਸਮ ਵਿਭਾਗ ਹੈ ਉਹ ਉਹਦੇ ਕੋਲ ਜਾਣਕਾਰੀ ਹੈ ਜਿਹੜੀ ਇੱਕ ਹਫ਼ਤੇ ਦੀ ਜਾਣਕਾਰੀ, ਦਸ ਦਸ ਦਿਨ ਦੀ ਜਾਣਕਾਰੀ ਹੁੰਦੀ ਹੈ, ਉਹਨਾਂ ਦੀ ਜਾਣਕਾਰੀ ਕਿਤੇ ਨਾ ਕਿਤੇ ਤਕਰੀਬਨ ਠੀਕ ਵੀ ਹੁੰਦੀ ਹੈ ਜੀ।
ਹੂੰ ਹੂੰ
ਉਹਨਾਂ ਦੇ ਹਿਸਾਬ ਨਾਲ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ ਜੀ। ਤੇ ਸੰਭਾਵਨਾ ਹੋਣ ਤੋਂ ਬਾਅਦ ਜਿਹੜੀ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਜਿਹੜਾ ਬਾਰਿਸ਼ ਦਾ ਫਾਇਦਾ ਹੈ ਜਾਂ ਜਿਵੇਂ ਫਸਲਾਂ ਨੂੰ ਫਾਇਦਾ ਹੈ, ਜਿੰਨਾ ਕੁ ਪਾਣੀ ਦੀ ਜ਼ਰੂਰਤ ਹੈ ਦੇਖੋ ਉਹਨਾਂ ਕੁ ਪਾਣੀ ਨੂੰ ਫਸਲ ਦੇ ਵਿੱਚ ਜਿਹੜਾ ਰੁਕਣ ਦਿੱਤਾ ਜਾਵੇ, ਬਾਕੀ ਪਾਣੀ ਦਾ ਨਿਕਾਲ ਕਰਕੇ ਪਾਣੀ ਨੂੰ ਜ਼ਿਆਦਾ ਪਾਣੀ ਨੂੰ ਕੱਢਿਆ ਜਾਵੇ ਤਾਂ ਜੋ ਜਿਹੜੀ ਫਸਲ ਹੁੰਦੀ ਆ ਉਹ ਪਾਣੀ ਦੇ ਨਾਲ ਜ਼ਿਆਦਾ ਰੁਕਣੇ ਕਰਕੇ ਖਰਾਬ ਨਾ ਜੀ ਹੋਵੇ।
ਜੀ। ਬਿਲਕੁਲ ਜੀ ਬਿਲਕੁਲ। ਹਾਲਾਂਕਿ ਦੇਖੋ ਇੱਥੇ ਮੀਂਹ ਨੇ ਕਿਤੇ ਨਾ ਕਿਤੇ ਪਾਣੀ ਦੀ ਕਮੀ ਨੂੰ ਵੀ ਪੂਰਾ ਕੀਤਾ ਹੈ, ਕਿਉਂਕਿ ਇੱਥੇ ਪਾਣੀ ਦੇ ਸਤਰ ਦੀ ਅਕਸਰ ਗੱਲਾਂ ਹੋ ਰਹੀਆਂ ਸੀ ਪੰਜਾਬ ਦੇ ਵਿੱਚ ਕਿ ਪਾਣੀ ਦਾ ਸਤਰ ਘਟਦਾ ਜਾ ਰਿਹਾ ਹੈ, ਤੇ ਇੱਥੇ ਪਾਣੀ ਦੇ ਸਤਰ ਨੂੰ ਲੈ ਕੇ ਹੁਣੇ ਵੱਡੀ ਖਬਰ ਹੈ, ਕਿਉਂਕਿ ਝੋਨੇ ਦੀ ਜਿੰਨੀ ਵੀ ਫਸਲ ਹੈ, ਝੋਨੇ ਦੀ ਫਸਲ ਬਹੁਤ ਜ਼ਿਆਦਾ ਪਾਣੀ ਅਬਜ਼ਰਵ ਕਰਦੀ ਹੈ ਤੇ ਇੱਥੇ ਪਾਣੀ ਦੀ ਕਮੀ ਨਾ ਹੋਵੇ, ਜਿਸ ਦੇ ਨਾਲ ਹੁਣ ਜਿਹੜੇ ਮੀਂਹ ਵੀ ਪੈ ਰਹੇ ਨੇ ਤਾਂ ਇੱਕ ਤਰ੍ਹਾਂ ਦਾ ਸੋਨੇ ਤੇ ਸੁਹਾਗਾ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਥੇ।
ਬਿਲਕੁਲ ਮੈਡਮ, ਦੇਖੋ ਇੱਕ ਸਹੀ ਸਮੇਂ ਨਾਲ ਬਾਰਿਸ਼ ਦਾ ਆ ਜਾਣਾ ਜਾਂ ਸਹੀ ਤਰੀਕੇ ਨਾਲ ਬਾਰਿਸ਼ ਹੋ ਜਾਣੀ, ਜਿੰਨੀ ਕੁ ਜ਼ਰੂਰਤ ਆ ਉਨੀ ਕੁ ਬਾਰਿਸ਼ ਹੋ ਜਾਣੀ, ਫਿਰ ਉਹ ਸੋਨੇ ਤੇ ਸੁਹਾਗਾ ਹੀ ਹੁੰਦਾ ਜੀ।
ਹੂੰ ਜੀ।
ਜਾਂ ਤਾਂ ਦੇਖੋ ਫਸਲਾਂ ਨੂੰ ਡੋਬਾ ਮਾਰਦਾ ਜਾਂ ਮਾਰਦਾ ਜੀ ਸੋਕਾ।
ਹੂੰ ਜੀ।
ਜੇ ਸਹੀ ਤਰੀਕੇ ਨਾਲ ਬਾਰਿਸ਼ ਹੋਊਗੀ ਤਾਂ ਸਹੀ ਤਰੀਕੇ ਨਾਲ ਜਿਹੜੀ ਫਸਲਵਾੜੀ ਹੋਊਗੀ, ਸਹੀ ਤਰੀਕੇ ਨਾਲ ਫਸਲਵਾੜੀ ਹੋਊਗੀ ਤਾਂ ਕਿਸਾਨ ਵੀ ਖੁਸ਼ ਹੈ, ਅੱਗੇ ਮਾਰਕੀਟ 'ਚ ਵਪਾਰੀ ਵੀ ਖੁਸ਼ ਹੈ, ਲੋਕ ਵੀ ਖੁਸ਼ ਹੈ ਜੀ।
ਹੂੰ ਜੀ। ਹੂੰ ਬਿਲਕੁਲ।
ਦੇਖੋ ਅਗਰ ਕਿਸਾਨ ਦਾ ਨੁਕਸਾਨ ਹੁੰਦਾ, ਫਸਲ ਦਾ ਨੁਕਸਾਨ ਹੁੰਦਾ, ਅਸੀਂ ਬਹੁਤ ਵਾਰ ਚੈਨਲ ਤੇ ਗੱਲ ਕਰਦੇ ਹੁੰਦੇ ਹਾਂ ਵੀ ਉਹ ਇਕੱਲਾ ਕਿਸਾਨ ਦਾ ਨੁਕਸਾਨ ਨਹੀਂ ਜੀ ਹੁੰਦਾ, ਉਹ ਪੂਰੀ ਪਬਲਿਕ ਦਾ ਨੁਕਸਾਨ ਹੋ ਜਾਂਦਾ ਜੀ।
ਜੀ ਜੀ।
ਕਹਿਣਾ ਮੈਂ ਇਹ ਚਾਹੁੰਦਾ ਜੀ ਵੀ ਜੋ ਕਿਸਾਨ ਨੂੰ ਵੇਚ ਪੱਟਣਾ ਹੁੰਦਾ ਜਾਂ ਕਿਸਾਨ ਦਾ ਕਿਤੇ ਨਾ ਕਿਤੇ ਫਸਲ ਨਿਕਲੀ ਹੁੰਦੀ ਹੈ ਜੋ ਖਰਾਬ ਹੋ ਜਾਂਦੀ, ਉਹਦੀ ਫਿਰ ਜਿਹੜੀ ਕਿਤੇ ਨਾ ਕਿਤੇ ਜਿਹੜਾ ਵਜਨ ਹੈ, ਭਾਰ ਹੈ, ਮਹਿੰਗਾਈ ਹੈ, ਮਾਰਕੀਟ ਦੇ ਵਿੱਚ ਘੱਟ ਆਉਣਾ, ਸਹੀ ਤਰੀਕੇ ਨਾਲ ਨਾ ਆਉਣਾ, ਉਹ ਫਿਰ ਆਮ ਪਬਲਿਕ ਨੂੰ ਜਿਹੜਾ ਝੱਲਣਾ ਪੈਂਦਾ ਜੀ।
ਹੂੰ ਹੂੰ ਜੀ।
ਇਸ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਨੁਕਸਾਨ ਹੁੰਦਾ ਸਾਰਿਆਂ ਦਾ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ। ਤੇ ਦੂਜੇ ਪਾਸੇ ਦੇਖੋ, ਜਿੱਥੇ ਖੁਸ਼ਖਬਰੀ ਹੈ ਉੱਥੇ ਅਲਰਟ ਵੀ ਕੀਤਾ ਗਿਆ ਕਿਸਾਨਾਂ ਨੂੰ ਕਿ ਤੁਸੀਂ ਆਪਣੀ ਫਸਲਾਂ ਦੇ ਵਿੱਚ ਪਾਣੀ ਖੜਾ ਕੇ ਨਾ ਰੱਖੋ ਜ਼ਿਆਦਾ ਸਮਾਂ, ਕਿਉਂਕਿ ਫਸਲਾਂ ਦੇ ਵਿੱਚ ਵੀ ਜਿੱਦਾਂ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੀ ਹੈ ਕਿ ਯੂਰੀਆ ਹੋ ਗਿਆ ਜਾਂ ਫਿਰ ਇੱਦਾਂ ਦੇ ਕੈਮੀਕਲ ਹੋ ਗਏ ਜੋ ਅੱਜ ਕੱਲ੍ਹ ਫਸਲਾਂ ਦੇ ਵਿੱਚ ਛਿੜਕਾਅ ਕੀਤਾ ਜਾਂਦਾ ਹੈ, ਤਾਂ ਆਪਾਂ ਨੂੰ ਵੀ ਪਤਾ ਹੀ ਹੈ ਕਿ ਫਸਲਾਂ ਜਿਹੜੀਆਂ ਨੇ ਜਲਦੀ ਖਰਾਬ ਹੋ ਜਾਂਦੀਆਂ ਨੇ, ਦੂਜੇ ਪਾਸੇ ਫਸਲਾਂ ਦੇ ਵਿੱਚ ਵੀ ਬਿਮਾਰੀਆਂ ਆ ਜਾਂਦੀਆਂ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਜਿਵੇਂ ਦਵਾਈਆਂ ਦੀ ਜਿਹੜੀ ਵਰਤੋਂ ਫਸਲਾਂ ਦੇ ਵਿੱਚ ਹੁੰਦੀ ਹੈ, ਇੱਕ ਤਾਂ ਦੇਖੋ ਹੁੰਦੀ ਹੈ ਜਾਇਜ਼, ਜਿਹਨੂੰ ਕਹਿ ਦਿੰਦੇ ਵੀ ਚਲੋ ਥੋੜ੍ਹੀ ਬਹੁਤੀ ਅਸੀਂ ਕਰ ਲਈ।
ਹੂੰ
ਕਈ ਦਵਾਈਆਂ ਜਾਂ ਕਈ ਛਿੜਕਾਅ ਆ ਜਿਹੜੇ ਸਰੇਹਾਂ ਸਪਰੇਹਾਂ ਦੇ, ਕਿਤੇ ਨਾ ਕਿਤੇ ਉਹ ਫਸਲ ਨੂੰ ਤਾਂ ਕਿ ਸੁੰਡੀ ਤੋਂ ਬਚਾ ਲੈਂਦੇ ਆ ਜਾਂ ਫਸਲ ਨੂੰ ਤਾਂ ਕਿਤੇ ਨਾ ਕਿਤੇ ਖਰਾਬ ਹੋਣ ਤੋਂ ਬਚਾ ਲੈਂਦੇ ਆ, ਲੇਕਿਨ ਉਹ ਜ਼ਹਿਰੀਲਾ ਪਦਾਰਥ ਬਣ ਜਾਂਦੇ ਜੀ ਖਾਣ ਪੀਣ ਦਾ।
ਜੀ। ਹੂੰ ਜੀ। ਹੂੰ
ਜੇ ਕਿਤੇ ਨਾ ਕਿਤੇ ਸਾਡਾ ਝੋਨੇ ਨਾਲ ਜੁੜਿਆ ਵਾ, ਸਾਡਾ ਕਣਕ ਨਾਲ ਜੁੜਿਆ ਹੋਇਆ, ਸਾਡਾ ਹੋਰ ਕਿਸੇ ਸਬਜ਼ੀ ਬਾੜੀ ਨਾਲ ਜੁੜਿਆ ਹੋਇਆ, ਦੇਖੋ ਧਿਆਨ ਜਿਹੜਾ ਰੱਖਣਾ ਚਾਹੀਦਾ, ਰੇਹਾਂ ਸਪਰੇਹਾਂ ਤੋਂ ਬਚਾਓ ਰੱਖਣਾ ਚਾਹੀਦਾ।
ਹੂੰ ਜੀ।
ਜਿਹੜੀ ਓਰੀਜਨਲਟੀ ਹੈ ਜਾਂ ਓਰੀਜਨਲ ਚੀਜ਼ ਹੈ, ਕਿਤੇ ਨਾ ਕਿਤੇ ਉਹੀ ਪੈਦਾ ਕਰਕੇ, ਉਹੀ ਪੈਦਾਵਾਰ ਉਹਦੀ ਲਿਆ ਕੇ ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਲਿਆਉਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੀ ਸਿਹਤ ਦਾ ਨੁਕਸਾਨ ਨਾ ਹੋ ਸਕੇ।
ਬਿਲਕੁਲ ਜੀ, ਬਿਲਕੁਲ। ਤੇ ਦੂਜੇ ਪਾਸੇ ਜੇਕਰ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਮੀਂਹ ਜਿੱਥੇ ਬਹੁਤ ਜ਼ਿਆਦਾ ਮੀਂਹ ਪੈ ਰਹੇ ਨੇ, ਉੱਥੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਦਿੱਕਤਾਂ ਇਸ ਕਦਰ ਕਿਉਂਕਿ ਕਾਫੀ ਲੋਕ ਜਿਹੜੇ ਨੇ ਨਿਕਾਸੀ ਪ੍ਰਬੰਧਾਂ ਨੂੰ ਲੈ ਕੇ ਚਿੰਤਿਤ ਹੁੰਦੇ ਨੇ, ਜਿੱਦਾਂ ਕਿ ਆਪਾਂ ਪਹਿਲਾਂ ਦੇ ਲਾਈਵ ਪ੍ਰੋਗਰਾਮਾਂ ਦੇ ਜ਼ਰੀਏ ਵੀ ਦਰਸ਼ਕਾਂ ਨੂੰ ਦੱਸ ਚੁੱਕੇ ਹਾਂ ਕਿ ਸਰਕਾਰਾਂ ਦੀ ਜਿਹੜੀ ਨਿਕਾਸੀ ਪਾਲਿਸੀ ਹੈ ਉਹ ਪੂਰੀ ਤਰ੍ਹਾਂ ਮੀਂਹ ਨੇ ਫੇਲ ਕਰ ਦਿੱਤੀ ਹੈ।
ਬਿਲਕੁਲ ਮੈਡਮ, ਦੇਖੋ ਨਿਕਾਸੀ ਦੀ ਫੇਲ ਦੀ ਜੇ ਆਪਾਂ ਗੱਲ ਕਰੀਏ, ਦੇਖੋ ਦੋ ਤਰੀਕੇ ਨਾਲ ਫੇਲ ਹੁੰਦੀ ਹੈ ਜੀ।
ਹੂੰ ਜੀ।
ਇੱਕ ਤਾਂ ਫੇਲ ਹੁੰਦੀ ਹੈ ਵੀ ਮੌਕੇ ਤੇ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਨਹੀਂ ਜੀ, ਸਿਰਫ ਇਹ ਸਿਸਟਮ ਤੇ ਆ ਕੇ ਜਾਗੂਗਾ ਜਦੋਂ ਕਹਿ ਦਿੰਦੇ ਵੀ ਹਾਂ ਹੁਣ ਬਿਲਕੁਲ ਫਸਲ ਆਪਣੀ ਸੌਰੀ ਬਾਰਿਸ਼ ਆ ਗਈ, ਹੜ੍ਹ ਆ ਗਏ, ਪਾਣੀ ਆ ਗਿਆ, ਫਿਰ ਮਸ਼ੀਨਾਂ ਲੱਗਣਗੀਆਂ, ਫਿਰ ਉਹ ਲੱਗੂਗਾ।
ਹੂੰ ਜੀ। ਹੂੰ
ਇੱਕ ਤਾਂ ਪਹਿਲਾਂ ਤੋਂ ਤਿਆਰੀ ਕਰਨੀ ਹੁੰਦੀ ਹੈ ਜੀ। ਦੂਜੀ ਕਿਤੇ ਨਾ ਕਿਤੇ ਜਿਹੜੀ ਮੇਨ ਗੱਲ ਹੁੰਦੀ ਹੈ ਜਿਨ੍ਹਾਂ ਤੇ ਸਰਕਾਰਾਂ ਗੌਰ ਕਰਦੀਆਂ ਵੀ ਹੈ ਜੇ ਕਿਤੇ ਨਾ ਕਿਤੇ ਉਹੀ ਰਾਜਨੀਤਿਕ ਲੋਕਾਂ ਦਾ ਇਹਨਾਂ ਚੀਜ਼ਾਂ 'ਚ ਹੱਥ ਹੁੰਦਾ, ਕਿਤੇ ਨਾ ਕਿਤੇ ਪਾਣੀ ਦੇ ਰਸਤੇ ਰੋਕੇ ਹੋਏ ਆ, ਨਦੀਆਂ ਨਾਲੇ ਰੋਕੇ ਹੋਏ ਆ, ਫਸਲਵਾੜੀਆਂ ਚੱਲਦੀਆਂ, ਲੋਕਾਂ ਨੇ ਕੰਧਾਂ ਕੋਲੇ ਟੁੱਟੇ ਹੋਏ ਆ।
ਬਿਲਕੁਲ। ਹੂੰ ਜੀ।
ਇਹਨਾਂ ਚੀਜ਼ਾਂ ਨੂੰ ਜਦ ਤੱਕ ਪੂਰੇ ਤਰੀਕੇ ਨਾਲ ਸਰਕਾਰਾਂ ਖੁਲਵਾਉਂਦੀਆਂ ਨਹੀਂ ਜੀ, ਜਦ ਤੱਕ ਕਿਤੇ ਨਾ ਕਿਤੇ ਜਿਹੜਾ ਰੇਨ ਵਾਟਰ ਹੁੰਦਾ, ਜਿਹੜਾ ਬਾਰਿਸ਼ ਦਾ ਪਾਣੀ ਹੁੰਦਾ, ਉਹਦੇ ਜਿਹੜੇ ਨਿਕਾਸੀ ਦੇ ਜਿਹੜੀ ਪਾਈਪ ਲਾਈਨ ਪਾਈ ਵੀ ਹੈ ਜਾਂ ਜਿਹੜੇ ਟਰੰਚ ਬਣਾਏ ਹੋਏ ਆ, ਕਿਤੇ ਨਾ ਕਿਤੇ ਵੱਡੇ ਨਾ ਹੋਣ, ਇਸ ਕਰਕੇ ਜਿਹੜੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਦੇਖੋ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਜੋ ਰਸਤੇ ਦਾ ਪਾਣੀ, ਪਾਣੀ ਵਾਸਤੇ ਜੋ ਰਸਤਾ ਬਣਿਆ ਹੋਇਆ, ਜੋ ਨਦੀਆਂ ਨਾਲੇ ਬਣੇ ਹੋਏ ਆ, ਉਹਨਾਂ ਨੂੰ ਸਰਕਾਰਾਂ ਨੂੰ ਕਿਤੇ ਨਾ ਕਿਤੇ ਖੁਲ੍ਹਾ ਕੇ ਪਾਣੀ ਨੂੰ ਨਿਕਲਣ ਦੇਣਾ ਚਾਹੀਦਾ।
ਹੂੰ ਜੀ। ਬਿਲਕੁਲ ਜੀ, ਬਿਲਕੁਲ। ਤੇ ਇੱਕ ਪਾਸੇ ਦੇਖੋ ਲੋਕ ਜਿਹੜੇ ਨਿਕਾਸੀ ਦੇ ਪ੍ਰਬੰਧਾਂ ਤੋਂ ਦੁਖੀ ਨੇ, ਦੂਜੇ ਪਾਸੇ ਜੇਕਰ ਮੌਸਮ ਨੂੰ ਲੈ ਕੇ ਆਪਾਂ ਗੱਲ ਕਰੀਏ ਤਾਂ ਮੌਸਮ ਬਹੁਤ ਜ਼ਿਆਦਾ ਸੁਹਾਵਣਾ ਹੋ ਰਿਹਾ ਹੈ, ਲੋਕ ਘੁੰਮਣ ਫਿਰਨ ਦੇ ਲਈ ਵੀ ਜਾ ਰਹੇ ਨੇ। ਮਤਲਬ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਲੋਕਾਂ ਨੂੰ ਗਰਮੀ ਤੋਂ ਵੀ ਵੱਡੀ ਰਾਹਤ ਮਿਲੀ ਹੈ ਤੇ ਲੋਕਾਂ ਦੇ ਸੈਰ ਸਪਾਟੇ ਦੇ ਲਈ ਲੋਕਾਂ ਨੂੰ ਚੰਗਾ ਮੌਸਮ ਵੀ ਮਿਲ ਗਿਆ ਹੈ।
ਦੇਖੋ ਮੈਡਮ, ਬਿਲਕੁਲ ਸੈਰ ਸਪਾਟੇ ਵਾਸਤੇ ਲੋਕਾਂ ਕੋਲ ਜਿਹਦੇ ਕੋਲ ਟਾਈਮ ਹੈਗਾ ਜਾਂ ਜਿਹਦੇ ਕੋਲ ਪੈਸਾ ਹੈਗਾ, ਸੈਰ ਸਪਾਟਾ ਵੀ ਮੈਡਮ ਉਹਦਾ ਹੀ ਹੈ ਜੀ।
ਜੀ। ਹੂੰ
ਜਿਹੜੇ ਬੰਦੇ ਨੇ ਸਵੇਰੇ ਮਿਹਨਤ ਕਰਨੀ ਹੈ, ਜਿਹਨੇ ਦੋ ਚਾਰ ਸੌ ਪੰਜ ਸੌ ਰੁਪਇਆ ਕਮਾਉਣਾ, ਬੱਚਿਆਂ ਨੂੰ ਖਿਲਾਉਣਾ, ਉਹ ਕਿਆ ਸੈਰ ਸਪਾਟਾ ਕਰੂਗਾ, ਕਿਆ ਜਿਹੜਾ ਮੌਸਮ ਦਾ ਉਹ ਆਨੰਦ ਮਾਣੂਗਾ ਜੀ।
ਬਿਲਕੁਲ।
ਦੇਖੋ, ਸੈਰ ਸਪਾਟਾ ਠੀਕ ਹੈ, ਲੋਕ ਜਾਂਦੇ ਆ ਪਲੇਨ ਜਗ੍ਹਾ ਤੇ, ਸਾਨੂੰ ਅਸੀਂ ਜਾਣ ਦੀ ਲੋਕਾਂ ਨੂੰ ਤਰਜੀਹ ਦਊਂਗੇ ਵੀ ਬਾਰਿਸ਼ਾਂ ਦੇ ਟਾਈਮ 'ਚ, ਬਰਸਾਤਾਂ ਦੇ ਟਾਈਮ 'ਚ ਤੁਸੀਂ ਉਹਨਾਂ ਇਲਾਕਿਆਂ 'ਚ ਨਾ ਜਾਓ ਜਿੱਥੇ ਲੋਕ ਪਹਿਲਾਂ ਹੀ ਰਹਿੰਦੇ ਆ, ਕਿਤੇ ਨਾ ਕਿਤੇ ਤਕਲੀਫ 'ਚ ਹੁੰਦੇ ਆ, ਪਹਾੜੀ ਇਲਾਕੇ ਆ, ਕਿਤੇ ਨਾ ਕਿਤੇ ਪਹਾੜ ਗਿਰਦੇ ਆ, ਮਿੱਟੀ ਗਿਰਦੀ ਹੈ, ਦੇਖੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਲੋਕਾਂ ਦੀਆਂ ਮੌਤਾਂ ਵੀ ਹੋ ਜਾਂਦੀਆਂ।
ਹੂੰ ਹੂੰ ਜੀ। ਹੂੰ ਹੂੰ ਜੀ।
ਜਦੋਂ ਮੌਸਮ ਕਿਤੇ ਨਾ ਕਿਤੇ ਸਾਥ ਦਿੰਦਾ, ਉਸ ਟਾਈਮ ਜਿਹੜਾ ਪਹਾੜੀ ਇਲਾਕੇ 'ਚ ਨਿਕਲੋ, ਨਹੀਂ ਪਲੇਨ ਦੇ ਵਿੱਚ ਰਹੋ ਤੁਸੀਂ, ਪਲੇਨ ਦੇ ਵਿੱਚ ਜਿਹੜਾ ਮੌਸਮ ਦਾ ਆਨੰਦ ਮਾਣੋ, ਨਾ ਆਪਣੇ ਆਪ ਨੂੰ ਰਿਸਕ 'ਚ ਪਾਓ, ਨਾ ਆਪਣੇ ਬੱਚਿਆਂ ਨੂੰ ਰਿਸਕ 'ਚ ਪਾਓ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ, ਦੇਖੋ ਜਿੱਦਾਂ ਆਪਣੇ ਨਾਲ ਕਾਲਰ ਜੁੜ ਰਹੇ ਨੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਇੱਥੇ ਜਿਹੜੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇੱਥੇ ਮੀਂਹ ਜਿੱਥੇ ਕਾਫੀ ਦਿੱਕਤਾਂ ਕ੍ਰੀਏਟ ਕਰ ਰਿਹਾ ਸੀ, ਉੱਥੇ ਹੀ ਹੁਣ ਬਰਸਾਤ ਜਿਹੜੀ ਹੈ ਮੌਸਮ ਨੂੰ ਸੁਹਾਵਣਾ ਬਣਾਉਣ ਦੇ ਵਿੱਚ ਵੀ ਕਾਮਯਾਬੀ ਹਾਸਿਲ ਕਰ ਰਹੀ ਹੈ, ਕਿਉਂਕਿ ਇੱਥੇ ਲੋਕਾਂ ਦਾ ਹੀ ਇਹ ਕਹਿਣਾ ਹੈ ਕਿ ਕਾਫੀ ਅੱਛਾ ਮੌਸਮ ਹੋ ਰਿਹਾ ਹੈ ਤੇ ਨਵੇਂ ਅਲਰਟ ਜਿਹੜੇ ਜਾਰੀ ਹੋਈ ਜਾ ਰਹੇ ਨੇ, ਇਸ ਤੇ ਹੁਣ ਆਪਾਂ ਕਹਿ ਸਕਦੇ ਹਾਂ ਕਿਸਾਨਾਂ ਲਈ ਵੱਡੀ ਰਾਹਤ ਸੀ ਇੱਥੇ, ਕਿਉਂਕਿ ਝੋਨੇ ਦੀ ਫਸਲ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੀ ਆਪਾਂ ਕਹਿ ਸਕਦੇ ਹਾਂ ਲੋੜ ਹੁੰਦੀ ਹੈ ਤੇ ਇੱਥੇ ਪਾਣੀ ਦੀ ਲੋੜ ਨੂੰ ਪੂਰਾ ਕਰਨ ਦੇ ਲਈ ਬਰਸਾਤ ਵਰਦਾਨ ਬਣ ਕੇ ਆਈ ਹੈ। ਇੱਥੇ ਸਾਡੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਗਰੂਰ ਤੋਂ ਬੋਲਦਾ ਜੀ ਮਾਲਵਿੰਦਰ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਵਿਸ਼ਾ ਇੱਥੇ ਹੈ ਕਿ ਮੀਂਹ ਦਾ ਅਲਰਟ ਕਿਸਾਨਾਂ ਲਈ ਲੈ ਕੇ ਆਇਆ ਖੁਸ਼ਖਬਰੀ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਨਵਾਂ ਅਲਰਟ ਜਾਰੀ ਹੋਇਆ ਜਿਸ ਦੇ ਵਿੱਚ ਕਿਸਾਨਾਂ ਦੇ ਲਈ ਵੱਡੀ ਰਾਹਤ ਹੈ। ਮੀਂਹ ਦਾ ਪਾਣੀ ਇੱਥੇ ਫਸਲਾਂ ਦੇ ਵਿੱਚ ਪਾਣੀ ਦੀ ਕਮੀ ਨੂੰ ਪੂਰਾ ਕਰੇਗਾ ਹੁਣ, ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਨੀਵਾਂ ਹੁੰਦਾ ਜਾ ਰਿਹਾ ਸੀ, ਤਾਂ ਇੱਥੇ ਕਿਤੇ ਨਾ ਕਿਤੇ ਸਹੀ ਸਮੇਂ ਤੇ ਬਰਸਾਤ ਜਿਹੜੀ ਹੁਣ ਵਾਕਈ ਹੋਣ ਲੱਗ ਪਈ ਹੈ।
ਦੇਖੋ ਜੀ, ਜਿਹੜੀ ਬਰਸਾਤ ਆ, ਇਹ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ ਬਰਸਾਤ ਨਾਲ।
ਹੂੰ
ਜਿਹੜੀ ਜਿਵੇਂ ਹੁਣ ਨਿਕਾਸੀ ਨਾਲੇ ਨੇ ਜਾਂ ਟੋਭੇ ਨੇ, ਉਹ ਤਾਂ ਲੋਕੀ ਬੰਦ ਕਰਦੇ ਜਾ ਰਹੇ ਨੇ।
ਬਿਲਕੁਲ।
ਜੇ ਹੁਣ ਜਿਹੜਾ ਸਾਡਾ ਉਹ ਮਤਲਬ ਨਿਕਾਸੀ ਨਾਲੇ ਜਾਂ ਟੋਭੇ ਨੇ, ਉਹਨਾਂ ਦੇ ਵਿੱਚ ਪਾਣੀ ਇਕੱਠਾ ਕਰਕੇ ਪਾਇਆ ਜਾਵੇ ਤਾਂ ਜ਼ਮੀਨ ਦੇ ਵਿੱਚ ਫੇਰ ਹੀ ਜਾਊਗਾ ਕਿ ਨਹੀਂ?
ਹੂੰ ਹੂੰ
ਜਦੋਂ ਹੁਣ ਜੀਰੀਆਂ ਫਸਲਾਂ ਲੱਗੀਆਂ ਹੋਈਆਂ ਨੇ, ਇੱਕ ਜ਼ਿਮੀਂਦਾਰ ਦਾ ਦੂਜੇ ਤੇ ਟੁੱਟ ਗਿਆ, ਦੂਜੇ ਤੀਜੇ ਟੁੱਟ ਗਿਆ, ਜਾਂ ਫਿਰ ਜਾਂ ਫਿਰ ਜ਼ਿਮੀਂਦਾਰਾਂ ਦੇ ਪੁਰਾਣੇ ਬੋਰ ਵੈਲ ਨੇ, ਉਹਨਾਂ ਦੇ ਵਿੱਚ ਪਾਣੀ ਰੀਚਾਰਜ ਕੀਤਾ ਜਾ ਸਕਦਾ।
ਹੂੰ ਜੀ। ਹੂੰ
ਜਾਂ ਫਿਰ ਜਿਵੇਂ ਹੁਣ ਕੋਈ ਜਿੱਥੇ ਨਹੀਂ ਜੀਰੀ ਲੱਗਦੀ, ਉਹ ਵਾਹਣ ਜ਼ਿਆਦਾ ਪਾਣੀ ਖਾਂਦਾ, ਉਹ ਹੁਣ ਵਾਹਣ ਬਹੁਤ ਘੱਟ ਚੁੱਕੇ ਨੇ।
ਹੂੰ
ਇਸ ਕਰਕੇ ਜਾਂ ਨਿਕਾਸੀ ਨਾਲੇ ਜਾਂ ਸਿਵਿਆਂ ਦੇ ਖਾਲੀ ਥਾਂ ਜਾਂ ਰੋਡਾਂ ਦੇ ਲਵੇ, ਉੱਥੇ ਜਾ ਕੇ ਹੀ ਪਾਣੀ ਆ ਜਿਹੜਾ ਉਹ ਰੀਚਾਰਜ ਹੁੰਦਾ।
ਬਿਲਕੁਲ।
ਬਾਕੀ ਤਾਂ ਫਿਰ ਕਿਸਾਨਾਂ ਦੇ ਕਿਸਾਨ ਗਾਹਾਂ ਦੀ ਗਾਹਾਂ ਤੋੜੀ ਜਾਂਦੇ ਨੇ ਇੱਕ ਦੂਜੇ ਦੇ ਆਪਦੀ ਫਸਲ।
ਹੂੰ
ਹਰ ਇੱਕ ਬੰਦਾ ਕਹਿੰਦਾ ਮੇਰੀ ਫਸਲ ਨਾ ਮਰ ਜੇ। ਪਰ ਸਾਡੇ 'ਚ ਵੀ ਕੁਛ ਕਮੀਆਂ ਨੇ, ਕੁਛ ਸਾਡੀ ਸਰਕਾਰ ਦੇ ਵਿੱਚ ਕਮੀਆਂ ਨੇ। ਜਿਹੜਾ ਪਾਣੀ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕੋਈ ਕੀਮਤ ਤੇ ਨਹੀਂ ਮਿਲਣਾ ਹੈਗਾ।
ਹੂੰ ਜੀ
ਅਸੀਂ ਫਸਲਾਂ ਨੂੰ ਰੋਂਦੇ ਹਾਂ, ਅਸੀਂ ਪਾਣੀ ਪੀਣ ਨੂੰ ਰੋਵਾਂਗੇ ਇੱਕ ਦਿਨ।
ਹੂੰ ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ ਹੀ ਹੈ ਗੱਲ। ਦੇਖੋ ਇੱਕ ਪਾਸੇ ਤੇ ਦੂਜੇ ਪਾਸੇ ਜੇਕਰ ਆਪਾਂ ਇੱਥੇ ਪਾਣੀ ਦੇ ਪੱਧਰ ਨੂੰ ਲੈ ਕੇ ਗੱਲ ਕਰ ਲਈਏ ਕਿ ਪਾਣੀ ਦਾ ਪੱਧਰ ਵੀ, ਜ਼ਮੀਨੀ ਪੱਧਰ ਬਹੁਤ ਘਟਦਾ ਜਾ ਰਿਹਾ ਹੈ। ਇੱਥੇ ਸੰਜਮ ਦੇ ਨਾਲ ਪਾਣੀ ਜਿਹੜਾ ਹੈ ਉਸ ਨੂੰ ਬਚਾਉਣ ਦੀ ਜ਼ਰੂਰਤ ਹੈ। ਤੇ ਇੱਥੇ ਮੀਂਹ ਜੋ ਬਰਸਾਤਾਂ ਹੋ ਰਹੀਆਂ ਨੇ ਤਾਂ ਮੀਂਹ ਦੇ ਪਾਣੀ ਨੂੰ ਵੀ ਕਾਫੀ ਲੋਕ ਸਟੋਰ ਕਰ ਰਹੇ ਨੇ।
ਦੇਖੋ, ਜਿਹੜੇ ਸਟੋਰ ਕਰਦੇ ਨੇ ਬਹੁਤ ਵਧੀਆ, ਸਰਕਾਰ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਹੂੰ ਜੀ।
ਸਰਕਾਰ ਦੇ ਮਹਿਕਮੇ ਵੱਲੋਂ, ਖੇਤੀਬਾੜੀ ਮਹਿਕਮੇ ਵੱਲੋਂ ਜਾਣਕਾਰੀ, ਜੰਗਲਾਤ ਦੇ ਮਹਿਕਮੇ ਨੇ ਜੀ, ਜਿਵੇਂ ਖਤਾਨਾਂ ਦੇ ਲਵੇ ਨੇ, ਉੱਥੇ ਵੀ ਪਾਣੀ ਇਕੱਠਾ ਕਰਿਆ ਜਾ ਸਕਦਾ।
ਹੂੰ
ਜਿਵੇਂ ਅਸੀਂ ਬਾਹਰਲੇ ਦੇਸ਼ਾਂ 'ਚ ਵੀ ਦੇਖਦੇ ਹਾਂ, ਜਿਸ ਨੇ ਨਿਕਾਸੀ ਪਾਣੀ ਨੇ, ਜੇ ਇੱਕ ਦਿਨ ਕਹਿ ਦੇਣ ਵੀ ਗੱਡੀ ਨਹੀਂ ਧੋਣੀ ਵਰਤੋਂ, ਉਹ ਕਾਨੂੰਨ ਲਾਗੂ ਹੁੰਦਾ। ਆਪਣੇ ਤਾਂ ਗੱਡੀਆਂ ਧੋਣੀਆਂ ਨੇ ਲੋਕ, ਸ਼ਹਿਰਾਂ 'ਚ ਕੁੱਤੇ ਨਵ੍ਹਾਉਂਦੇ ਨੇ, ਉਹਨਾਂ ਨੂੰ ਪਾਣੀ ਦੀ ਕੋਈ ਕੀਮਤ ਨਹੀਂ ਪਤਾ ਹੈਗਾ ਜੀ।
ਹੂੰ
ਜਦੋਂ ਕੀਮਤ ਪਤਾ ਲੱਗਦਾ, ਉਦੋਂ ਨੂੰ ਸਮਾਂ ਲੰਘ ਚੁੱਕਿਆ ਹੋਊਗਾ।
ਬਿਲਕੁਲ। ਬਿਲਕੁਲ ਜੀ ਬਿਲਕੁਲ, ਉਹ ਵੀ ਹੈ ਕਿ ਆਮ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਗੌਰ ਕਰਨੀ ਚਾਹੀਦੀ ਹੈ, ਧਿਆਨ ਰੱਖਣਾ ਚਾਹੀਦਾ ਹੈ। ਤੇ ਦੂਜੀ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਨੂੰ ਇੱਥੇ ਇਹ ਵੀ ਅਲਰਟ ਕੀਤਾ ਗਿਆ ਹੈ ਕਿਸਾਨਾਂ ਨੂੰ ਕਿ ਇੱਥੇ ਆਪਣੀ ਫਸਲਾਂ ਦੇ ਵਿੱਚ ਪਾਣੀ ਜਿਹੜਾ ਮੀਂਹ ਦਾ ਪਾਣੀ ਹੈ ਉਹ ਖੜਨ ਨਾ ਦਿਓ, ਪਾਣੀ ਦੇ ਨਿਕਾਸੀ ਦੇ ਪ੍ਰਬੰਧਾਂ ਦਾ ਧਿਆਨ ਵੀ ਰੱਖੋ ਤਾਂ ਕਿ ਫਸਲਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੋਈ ਬਿਮਾਰੀ ਨਾ ਆਵੇ, ਫਸਲਾਂ ਜਿਹੜੀਆਂ ਨੇ ਉਹ ਖਰਾਬ ਨਾ ਹੋਣ।
ਦੇਖੋ ਜੀ, ਕੋਈ ਵੀ ਜ਼ਿਮੀਂਦਾਰ ਆ, ਆਪਣਾ ਫਸਲ ਦਾ ਜੋ ਕਿਤੇ ਪਾਣੀ ਘਿਰ ਗਿਆ, ਉੱਥੇ ਤਾਂ ਜ਼ਰੂਰ ਨੁਕਸਾਨ ਹੋ ਜਾਂਦਾ। ਨਹੀਂ ਜ਼ਿਮੀਂਦਾਰ ਆਪਣੀ ਫਸਲਾਂ ਦੇ ਵਿੱਚ ਪੁਰਾਣੇ ਬੋਰ ਨੇ, ਜਿਵੇਂ ਅਸੀਂ ਹੁਣ ਚਾਰ ਸੌ ਪੰਜ ਸੌ ਫੁੱਟ ਬੋਰਵੈਲ ਨਵਾਂ ਕਰ ਰਹੇ ਨੇ, ਪੁਰਾਣੇ ਬੋਰ ਨੇ ਲੋਕ ਸਿਆਣੇ ਲੋਕਾਂ ਦੇ, ਉਹ ਆਪੋ ਆਪਣੇ ਖੇਤਾਂ ਦੇ ਵਿੱਚ ਵੀ ਪਾਣੀ ਸਾਂਭ ਰਹੇ ਨੇ।
ਜੀ। ਹੂੰ ਹੂੰ
ਬਾਕੀ ਜੇ ਸਾਡੇ ਪੁਰਾਣੀਆਂ ਖੂਹੀਆਂ ਪੱਟੀਆਂ ਹੋਈਆਂ ਨੇ ਕੋਈ ਚਾਲੀ ਜਾਂ ਪੰਜਾਹ ਫੁੱਟ, ਉਹ ਵਿੱਚ ਸਿਆਣੇ ਲੋਕਾਂ ਨੇ ਉਹਨਾਂ ਦੇ ਵਿੱਚ ਵੀ ਰੀਚਾਰਜ ਪਾਣੀ ਕਰ ਰਹੇ ਨੇ।
ਹੂੰ ਜੀ।
ਪਰ ਸਰਕਾਰ ਨੂੰ ਵੀ ਸਾਥ ਦੇਣ ਦੀ ਲੋੜ ਆ ਕਿਸਾਨਾਂ ਦੀ। ਇਕੱਲਾ ਕਿਸਾਨ ਕੁਛ ਨਹੀਂ ਕਰ ਸਕਦਾ। ਜੇ ਸਾਡੇ ਸਰਕਾਰ ਸਹਾਇਤਾ ਕਰੇ, ਜਿਵੇਂ ਹੁਣ ਸਾਡੀਆਂ ਪੁਰਾਣੀਆਂ ਕੂਈਆਂ ਨੇ, ਸਿਵੇ ਨੇ, ਜਿਵੇਂ ਸ਼ਮਸ਼ਾਨ ਘਾਟ ਹੋ ਗਏ ਸਾਡੇ, ਆਹ ਕਬਰਾਂ ਹੋ ਗਈਆਂ ਪਿੰਡਾਂ ਦੇ ਵਿੱਚ, ਰੋਡਾਂ ਦੇ ਲਵੇ ਖਾਲੀ ਥਾਂ ਹੋ ਗਿਆ, ਉੱਥੇ ਦੇ ਵਿੱਚ ਜਿਵੇਂ ਟੋਏ ਪੱਟ ਕੇ ਉੱਥੇ ਪਾਣੀ ਨੂੰ ਕਵਰ ਕੀਤਾ ਜਾ ਸਕਦਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹਾਲਾਂਕਿ ਆਪਣੇ ਵੱਲੋਂ ਹੀ ਆਪਾਂ ਛੋਟੇ ਛੋਟੇ ਜਿਹੜੇ ਕਿਤੇ ਨਾ ਕਿਤੇ ਜਿਹੜੀ ਚੀਜ਼ਾਂ ਉਹ ਕਰਕੇ ਆਪਾਂ ਆਪਣੀ ਫਸਲਾਂ ਦੀ ਸੇਫਟੀ ਕਰ ਸਕਦੇ ਹਾਂ। ਦੂਜੇ ਪਾਸੇ ਮੌਸਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਕਾਫੀ ਸੁਹਾਵਣਾ ਵੀ ਹੋਇਆ, ਗਰਮੀ ਤੋਂ ਰਾਹਤ ਵੀ ਮਿਲੀ ਹੈ ਲੋਕਾਂ ਨੂੰ।
ਹਾਂਜੀ, ਅੱਜ ਸਾਡੇ ਦੋ ਵਾਰ ਮੀਂਹ ਪੈ ਚੁੱਕਿਆ ਅੱਜ ਦੇ ਦਿਨ ਦੇ ਵਿੱਚ, ਦੋ ਦੋ ਘੰਟਿਆਂ ਦੇ ਬਾਅਦ ਜ਼ਰੂਰ ਬਹੁਤ ਵਧੀਆ ਮੌਸਮ ਠੰਡਾ ਹੋ ਗਿਆ।
ਜੀ। ਹੂੰ
ਤੜਕੇ ਦਾ ਜ਼ਰੂਰ ਗਰਮ ਸੀ, ਗਿਆਰਾਂ ਵਜੇ ਮੀਂਹ ਆਇਆ, ਗਿਆਰਾਂ ਤੋਂ ਬਾਅਦ ਦੋ ਵਜੇ ਆਇਆ।
ਹੂੰ ਜੀ, ਉਹੀ ਹੈ ਕਿ ਦੇਖੋ ਮੌਸਮ।
ਤੇ ਇਹ ਜਿਹੜਾ ਇਹ ਜਿਹੜਾ ਮੀਂਹ ਪੈ ਰਿਹਾ ਜੀ, ਬੇਮਰਸਾਉਂਦੀ ਪੈ ਰਿਹਾ, ਕਿਤੇ ਪੈ ਗਿਆ ਕਿਤੇ ਛੱਡ ਗਿਆ।
ਹੂੰ ਜੀ।
ਮੀਂਹ ਬਾਰਿਸ਼ ਉਹ ਹੁੰਦਾ ਜਿਹੜਾ ਲਗਾਤਾਰ ਝੜੀ ਲੱਗ ਕੇ ਪਵੇ, ਸਾਰੇ ਏਰੀਆ 'ਚ ਪਵੇ।
ਹੂੰ
ਕਿਤੇ ਹੁਣ ਗਰਮਾਇਸ਼ ਹੋ ਜਾਂਦੀ ਹੈ, ਜਿਹੇ ਜਿਹੇ ਲੋਕ ਹੋ ਗਏ ਉਹੋ ਜਿਹੇ ਰੱਬ ਹੋ ਗਿਆ। ਦੋ ਚਾਰ ਕਿਲੋਮੀਟਰ ਦੀ ਗੱਲ ਕਰਦੇ ਆਪਾਂ, ਅੱਧਾ ਅੱਧਾ ਕਿਲੋਮੀਟਰ ਤੇ ਛੱਡ ਛੱਡ ਮੀਂਹ ਪੈ ਰਿਹਾ, ਇਸੇ ਕਰਕੇ ਜ਼ਿਆਦਾ ਗਰਮਾਇਸ਼ ਹੋ ਰਹੀ ਆ।
ਹੂੰ ਬਿਲਕੁਲ ਜੀ ਬਿਲਕੁਲ। ਇੱਕ ਪਾਸੇ ਦੇਖੋ ਆਪਾਂ ਕਹਿ ਸਕਦੇ ਹਾਂ, ਤੇ ਇੱਥੇ ਇੱਕ ਗੱਲ ਹੋਰ ਮਾਲਵਿੰਦਰ ਜੀ, ਦੇਖੋ ਬਹੁਤ ਸਾਰੇ ਲੋਕ ਇਹ ਸਵਾਲ ਚੁੱਕ ਰਹੇ ਨੇ ਕਿ ਮੀਂਹ ਨੇ ਕਿਤੇ ਨਾ ਕਿਤੇ ਸਰਕਾਰਾਂ ਦੀ ਪੋਲ ਖੋਲ ਦਿੱਤੀ ਹੈ, ਕਿਉਂਕਿ ਜਦੋਂ ਮੀਂਹ ਪੈਂਦਾ ਹੈ ਤਾਂ ਨਿਕਾਸੀ ਦੇ ਪ੍ਰਬੰਧਾਂ ਦੀ ਗੱਲ ਆਉਂਦੀ ਹੈ। ਤਾਂ ਤੁਸੀਂ ਸੰਗਰੂਰ ਦੇ ਵਿੱਚ ਰਹਿੰਦੇ ਹੋ, ਤਾਂ ਸੰਗਰੂਰ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਨਿਕਾਸੀ ਦੇ ਕਿੱਦਾਂ ਦੇ ਪ੍ਰਬੰਧ ਨੇ?
ਦੇਖੋ ਜੀ, ਸਾਡੇ ਇੱਕ ਆਪਣਾ ਸਰਹੰਦ ਨਾਲਾ ਆ ਰਿਹਾ ਜਿਹੜਾ ਪੀਜੀਆਈ ਘਾਵਦਾ ਕੋਠੀ ਦੇ ਨਾਲ ਜਾ ਰਿਹਾ, ਉਹ ਸਰਕਾਰ ਨੇ ਬਹੁਤ ਵਧੀਆ ਟਾਈਮ ਤੇ ਪਹਿਲੇ ਹੀ ਸਫਾਈ ਕਰ ਚੁੱਕੇ ਨੇ।
ਜੀ। ਹੂੰ
ਇੱਕ ਸਾਡੇ ਨਾਭੇ ਤੋਂ ਆਉਂਦਾ, ਭਵਾਨੀਗੜ੍ਹ ਦਾ ਹੀ ਪਾਣੀ ਆਉਂਦਾ ਉਹਦੇ ਵਿੱਚ ਜੀ, ਪਰ ਹਜੇ ਤੱਕ ਸਾਡੇ ਕੋਈ ਨਹੀਂ, ਠੀਕ ਠਾਕ ਆ, ਬਹੁਤ ਵਧੀਆ ਪਾਣੀ ਦਾ ਨਿਕਾਸ ਵੀ ਹੋ ਰਿਹਾ।
ਜੀ। ਹੂੰ
ਜਿਹੜਾ ਡਰੇਨ ਆ ਰਹੀ ਆ ਪੀਜੀਆਈ ਲਵੋ ਲੰਘ ਰਹੀ ਆ, ਉਹ ਵੀ ਸਮੇਂ ਸਿਰ ਕੰਬਾਈਨ ਨੇ ਉਹ ਵੀ ਠੀਕ ਕਰ ਚੁੱਕੀ ਆ।
ਹੂੰ
ਸਾਡੇ ਹਜੇ ਕੋਈ ਸਮੱਸਿਆ ਨਹੀਂ, ਪਾਣੀ ਦਾ ਨਿਕਾਸ ਵਧੀਆ ਹੋ ਰਿਹਾ।
ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਇਹੀ ਹੈ ਕਿ ਇੱਥੇ ਮੀਂਹ ਦਾ ਅਲਰਟ ਕਿਸਾਨਾਂ ਦੇ ਲਈ ਖੁਸ਼ਖਬਰੀ ਲੈ ਕੇ ਆਇਆ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਮੀਂਹ ਦੇ ਨਵੇਂ ਅਲਰਟ ਦੀ, ਤਾਂ ਇੱਥੇ ਅਲਰਟ ਤਾਂ ਹਰ ਰੋਜ਼ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਜਾਰੀ ਹੁੰਦਾ ਹੈ, ਪਰ ਇਸ ਅਲਰਟ ਦੇ ਵਿੱਚ ਮੇਨ ਗੱਲ ਜੋ ਹੈ ਉਹ ਕਿਸਾਨਾਂ ਦੇ ਲਈ ਲੈ ਕੇ ਵੱਡੀ ਰਾਹਤ ਸੀ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਨੂੰ ਇੱਥੇ ਕਿਤੇ ਨਾ ਕਿਤੇ ਬਰਸਾਤੀ ਪਾਣੀ ਮਿਲ ਜਾਵੇਗਾ। ਤੇ ਤੁਹਾਨੂੰ ਵੀ ਪਤਾ ਹੀ ਹੈ ਕਿ ਬਰਸਾਤੀ ਪਾਣੀ ਇੱਕ ਆਮ ਨਾਰਮਲ ਪਾਣੀ ਦੇ ਨਾਲੋਂ ਫਸਲਾਂ ਦੇ ਲਈ ਬੇਹੱਦ ਜ਼ਿਆਦਾ ਚੰਗਾ ਹੈ। ਤੇ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਨੂੰ ਅਲਰਟ ਇਹ ਵੀ ਕੀਤਾ ਗਿਆ ਹੈ ਕਿ ਇੱਥੇ ਆਪਣੀਆਂ ਫਸਲਾਂ ਦੀ ਸੁਰੱਖਿਆ ਤੁਹਾਡੇ ਹੱਥ ਦੇ ਵਿੱਚ ਹੈ, ਫਸਲਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਖੜਾ ਨਾ ਹੋਵੇ, ਕਿਉਂਕਿ ਇਸ ਦੇ ਨਾਲ ਜਿਹੜੀ ਫਸਲਾਂ ਨੇ ਉਹ ਖਰਾਬ ਹੋ ਸਕਦੀਆਂ ਨੇ। ਤਾਂ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਲਈ ਇੱਥੇ ਵੱਡੀ ਜਿਹੜੀ ਰਾਹਤ ਭਰੀ ਇਹ ਖਬਰ ਸੀ। ਤੇ ਦੂਜੇ ਪਾਸੇ ਆਮ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਲੋਕ ਜਿਹੜੇ ਨੇ ਉਹ ਕਾਫੀ ਹੱਦ ਤੱਕ ਗਰਮੀ ਤੋਂ ਪਰੇਸ਼ਾਨ ਸੀ, ਪਰ ਇੱਥੇ ਗਰਮੀ ਤੋਂ ਵੀ ਰਾਹਤ ਮਿਲੀ ਹੈ। ਪਰ ਕਈ ਥਾਵਾਂ ਦੇ ਉੱਤੇ ਮੀਂਹ ਕਹਿਰ ਬਣ ਕੇ ਵੀ ਡਿੱਗਿਆ ਹੈ। ਤਾਂ ਇੱਥੇ ਦੱਸ ਦਈਏ ਕਿ ਕਾਫੀ ਜਗ੍ਹਾ ਤੇ ਜਿਹੜੇ ਆਮ ਲੋਕ ਨੇ ਉਹ ਮੀਂਹ ਦੇ ਕਰਕੇ ਪਰੇਸ਼ਾਨੀ ਵੀ ਝੱਲ ਰਹੇ ਨੇ ਤੇ ਮੀਂਹ ਦੇ ਨਾਲ ਕਾਫੀ ਥਾਵਾਂ ਉੱਤੇ ਬਹੁਤ ਮੁਸ਼ਕਿਲ ਭਰੇ ਹਾਲਾਤ ਵੀ ਬਣੇ ਹੋਏ ਨੇ। ਤਾਂ ਇਸੇ ਦੇ ਨਾਲ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਮੀਂਹ ਜਿਹੜਾ ਹੈ, ਹਾਲਾਂਕਿ ਉਹ ਪੈ ਰਿਹਾ ਹੈ, ਪਰ ਮੀਂਹ ਜਿਹੜਾ ਹੈ, ਜਿੱਦਾਂ ਕਿ ਆਪਣੇ ਜਿੰਨੇ ਵੀ ਕਾਲਰ ਜੁੜਦੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਕਿਸੇ ਦੇ ਸ਼ਹਿਰ ਦੇ ਵਿੱਚ ਮੀਂਹ ਪਿਆ ਪਰ ਕਿਸੇ ਦੇ ਸ਼ਹਿਰ ਦੇ ਵਿੱਚ ਨਹੀਂ। ਤਾਂ ਇੱਥੇ ਕਹਿ ਸਕਦੇ ਹਾਂ ਕਿ ਮੌਸਮ ਵਿਭਾਗ ਵੱਲੋਂ ਹਰ ਰੋਜ਼ ਹੀ ਅਲਰਟ ਜਿਹੜੇ ਨੇ ਨਵੇਂ ਜਾਰੀ ਹੁੰਦੇ ਨੇ। ਤਾਂ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇੱਥੇ ਦੇਖਦੇ ਰਹੋ aone Punjabi.